ਸਲਾਮ।
ਅਸਲਾਮ ਅਲੈਕੁਮ।
ਹਕੀਮ ਜੀ, ਸਾਡੀ ਗੈਰ ਮੌਜੂਦਗੀ ਦੇ ਵਿੱਚ ਸਾਡੇ ਖਿਲਾਫ ਇਹ ਕੀ ਸਾਜ਼ਿਸ਼ ਹੋ ਰਹੀ?
ਨਹੀਂ, ਨਹੀਂ ਜਹਾਂਪਨਾਹ, ਅਜਿਹੀ ਕੋਈ ਗੱਲ ਨਹੀਂ। ਜਹਾਂਪਨਾਹ, ਤੁਹਾਡੀਆਂ ਅੱਖਾਂ ਵੱਲ ਦੇਖ ਕੇ ਲੱਗਦਾ ਏ ਕਿ ਤੁਸੀਂ ਬਹੁਤ ਦਿਨਾਂ ਤੋਂ ਸੁੱਤੇ ਨਹੀਂ ਜਹਾਂਪਨਾਹ।
ਹਾਂ ਹਕੀਮ ਜੀ, ਨੀਂਦ ਤਾਂ ਜਿਵੇਂ ਖੰਭ ਲਾ ਕੇ ਉੱਡ ਗਈ ਹੋਵੇ।
ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਤੁਹਾਡੀ ਨਬਜ਼ ਦੇਖ ਸਕਦਾ ਹਾਂ? ਜਹਾਂਪਨਾਹ, ਘਬਰਾਉਣ ਵਾਲੀ ਕੋਈ ਗੱਲ ਨਹੀਂ। ਮੈਂ ਸ਼ਫਾ ਦਿੰਦਾ ਹਾਂ, ਤੁਸੀਂ ਸ਼ਫਾ ਲੈ ਲਵੋ। ਇੱਕ ਵਾਰੀ ਗੂੜ੍ਹੀ ਨੀਂਦ ਆ ਜਾਏਗੀ ਤਾਂ ਤੁਸੀਂ ਬਿਲਕੁਲ ਠੀਕ ਹੋ ਜਾਵੋਗੇ ਜਹਾਂਪਨਾਹ।
ਪਰ ਅਸੀਂ ਕਿਸ ਤਰ੍ਹਾਂ ਯਕੀਨ ਕਰੀਏ? ਸ਼ਾਇਦ ਸਾਨੂੰ ਕੋਈ ਮਾਰਨ ਦੀ ਸਾਜ਼ਿਸ਼।
ਤੌਬਾ, ਤੌਬਾ, ਤੌਬਾ ਜਹਾਂਪਨਾਹ, ਜੇ ਕਹੋ ਤਾਂ ਇਹ ਸ਼ਫਾ ਪਹਿਲਾਂ ਮੈਂ ਚੱਖ ਲੈਂਦਾ ਹਾਂ।
ਨਹੀਂ, ਨਹੀਂ ਅੱਬੂ, ਘਬਰਾਉਣ ਦੀ ਕੋਈ ਗੱਲ ਨਹੀਂ ਹੈ। ਹਕੀਮ ਸਾਹਿਬ, ਤੁਸੀਂ ਇਹ ਸ਼ਫਾ ਮੈਨੂੰ ਦੇ ਦਿਓ, ਮੈਂ ਆਪ ਅੱਬੂ ਨੂੰ ਦੇ ਦਿਆਂਗੀ। ਤੁਸੀਂ ਵੀ ਜਾਓ, ਜਾ ਕੇ ਹੁਣ ਆਰਾਮ ਫਰਮਾਓ।
ਜੋ ਹੁਕਮ ਸ਼ਹਿਜ਼ਾਦੀ। ਖੁਦਾ ਹਾਫਿਜ਼, ਖੁਦਾ ਹਾਫਿਜ਼।
ਜੀ।
ਬੇਟੀ, ਤੂੰ ਜ਼ਰਾ ਅੱਬੂ ਦਾ ਖਿਆਲ ਕਰ, ਮੈਂ ਗਰਮ ਪਾਣੀ ਲੈ ਕੇ ਆਉਂਦੀ।
ਜੀ ਅੰਮੀ। ਜੀ ਅੱਬੂ, ਹੁਣ ਮੈਨੂੰ ਦੱਸੋ, ਕਿਸ ਗੱਲ ਨੇ ਤੁਹਾਨੂੰ ਇੰਨਾ ਪਰੇਸ਼ਾਨ ਕੀਤਾ ਹੈ?
ਬੇਟਾ, ਤੈਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਪੰਜਾਬ ਤੋਂ ਇੱਕ ਸਿੱਖ ਗੁਰੂ ਦਾ ਪੈਗਾਮ ਲੈ ਕੇ ਆਇਆ।
ਜੀ ਅੱਬੂ, ਮੈਨੂੰ ਇਸ ਦੇ ਬਾਰੇ ਥੋੜ੍ਹਾ ਜਿਹਾ ਇਲਮ ਤਾਂ ਹੈ।
ਪਰ ਉਹ ਖਤ ਤਾਂ ਸਿਰਫ ਤੇ ਸਿਰਫ ਸਾਡੇ ਕੋਲ ਹੈ। ਤੈਨੂੰ ਪਤਾ ਉਸ ਦੇ ਵਿੱਚ ਕੀ ਲਿਖਿਆ?
ਤੌਬਾ ਤੌਬਾ ਅੱਬਾ ਹਜ਼ੂਰ, ਮੈਨੂੰ ਇਸ ਦੇ ਮਜ਼ਮੂਨ ਬਾਰੇ ਕੁਝ ਨਹੀਂ ਪਤਾ ਹੈ, ਪਰ ਹਾਂ, ਇਹ ਜ਼ਰੂਰ ਪਤਾ ਲੱਗਿਆ ਹੈ ਕਿ ਉਹ ਸਿੱਖ ਕਾਸਿਦ ਆਪ ਤੁਹਾਨੂੰ ਉਹ ਖਤ ਪੇਸ਼ ਕਰਨਾ ਚਾਹੁੰਦਾ ਸੀ। ਸ਼ਾਇਦ ਕੋਈ ਖਾਸ ਗੱਲ ਹੈ?
ਹਾਂ ਬੇਟਾ, ਬਹੁਤ ਖਾਸਮ ਖਾਸ, ਬਹੁਤ ਖਾਸ।
ਫਿਰ ਮੈਨੂੰ ਦੱਸੋ ਅੱਬਾ ਹਜ਼ੂਰ, ਮੈਂ ਤੁਹਾਡੀ ਕੀ ਇਮਦਾਦ ਕਰ ਸਕਦੀ ਹਾਂ?
ਬੇਟਾ, ਬੇਸ਼ੱਕ ਇਹ ਖਤ ਪੀਰ ਹਿੰਦ ਨੇ ਸਾਨੂੰ ਮੁਖਾਤਬ ਹੋ ਕੇ ਬਹੁਤ ਬੇਬਾਕੀ ਨਾਲ ਲਿਖਿਆ ਹੈ, ਪਰ ਬੜੀ ਅਜੀਬ ਗੱਲ ਹੈ ਬੇਟਾ, ਪਹਿਲੇ 12 ਸ਼ੇਰਾਂ ਦੇ ਅੰਦਰ ਉਸ ਪਰਵਰਦਗਾਰ ਅੱਲਾਹ ਪਾਕ ਦੀ ਬੜੀ ਤਾਰੀਫ ਕੀਤੀ ਗਈ ਹੈ। ਕਮਾਲ ਕਰਾਮਤ ਕਾਇਮ ਕਰੀਮ, ਰਜ਼ਾ ਬਖਸ਼ و رازق، رہا کن رحیم۔
ਜੀ ਅੱਬੂ, ਪਤਾ ਚੱਲਿਆ ਹੈ ਕਿ ਉਹ ਬਹੁਤ ਅਜ਼ਮਤ ਵਾਲਾ ਕੋਈ ਦਰਵੇਸ਼ ਫਕੀਰ ਹੈ। ਉਹ ਸੰਤ ਵੀ ਹੈ ਤੇ ਸਿਪਾਹੀ ਵੀ, ਗਰੀਬ, ਲਾਚਾਰ ਅਤੇ ਮਜ਼ਲੂਮ ਲੋਕਾਂ ਨਾਲ ਖੜਨ ਵਾਲਾ। ਇੱਥੋਂ ਤੱਕ ਪਤਾ ਲੱਗਿਆ ਹੈ ਅੱਬਾ ਹਜ਼ੂਰ ਕਿ ਬਹੁਤ ਸਾਰੇ ਮੁਸਲਮਾਨ ਉਹਦੇ ਬੜੇ ਪੱਕੇ ਮੁਰੀਦ ਨੇ।
ਬੇਟਾ, ਜੋ ਸਰਹੰਦ ਤੇ ਪੰਜਾਬ ਦੇ ਵਿੱਚ ਹੋਇਆ, ਉਸ ਦੇ ਬਾਵਜੂਦ ਵੀ ਉਸ ਨੇ ਪੰਜ ਸ਼ੇਰ ਸਾਡੀ ਤਾਰੀਫ 'ਚ ਲਿਖੇ ਕਿ روشن ضمیر است حسن الجمال، خداوند بخشنده ملک و مال۔ ਪਰ ਬੇਟਾ, ਬਾਅਦ ਦੇ ਵਿੱਚ ਉਸ ਨੇ ਸਾਰੀ ਦਾਸਤਾਨ ਦੇ ਅੰਦਰ ਸਾਡੇ ਤੇ ਉਹ ਲਾਹਨਤਾਂ ਪਾਈਆਂ ਨੇ, ਉਹ ਲਾਹਨਤਾਂ ਪਾਈਆਂ ਨੇ। ਬੇਟਾ, ਮੈਨੂੰ ਡਰ ਲੱਗ ਰਿਹਾ ਹੈ। ਮੈਨੂੰ ਕਿਸੇ ਹੋਰ ਤੋਂ ਨਹੀਂ ਬੇਟਾ, ਮੈਂ ਖੁਦ ਤੋਂ ਡਰ ਰਿਹਾ, ਖੁਦ ਤੋਂ।
ਅੱਬੂ, ਤੁਸੀਂ ਪੰਜ ਵਕਤ ਦੇ ਪੱਕੇ ਨਮਾਜ਼ੀ ਗਾਜ਼ੀ ਮੁਸਲਮਾਨ ਹੋ, ਫਿਰ ਡਰ ਕਾਹਦਾ?
ਨਹੀਂ ਬੇਟਾ, ਇਹ ਐਨਾ ਆਸਾਨ ਨਹੀਂ। ਉਹ ਜ਼ਫ਼ਰਨਾਮੇ ਨੇ ਤਾਂ ਮੈਨੂੰ ਅੰਦਰੋਂ ਹਿਲਾ ਕੇ ਰੱਖ ਦਿੱਤਾ। 9 ਤੇ 7 ਸਾਲ ਦੇ ਬੱਚੇ ਜ਼ਿੰਦਾਨੀ ਹਨ ਅਤੇ ਉਸ ਬਜ਼ੁਰਗ ਔਰਤ ਨੂੰ ਕਿਲ੍ਹੇ ਦੀ ਫਸੀਲ ਤੋਂ ਧੱਕਾ।
ਯਾ ਅੱਲਾ, ਦਰਵੇਸ਼ ਦੀ ਦੁਰਅਸੀਸ ਤੋਂ ਬਚਾ ਕੇ ਰੱਖੀਂ। ਪਰ ਅੱਬੂ, ਦੂਜੇ ਪਾਸੇ ਤਾਂ ਵਜ਼ੀਰ ਖਾਨ ਨੇ ਪੰਜਾਬ ਦੇ ਅੰਦਰ ਸਿੱਖਾਂ ਦੀ ਬਗਾਵਤ ਤੋਂ ਵੀ ਠੱਲ੍ਹ ਪਾਈ।
ਬੇਟਾ, ਹਕੂਮਤਾਂ ਬਰਕਰਾਰ ਰੱਖਣ ਦੇ ਲਈ ਬਹੁਤ ਕੁਝ ਕਰਨਾ ਪੈਂਦਾ ਹੈ, ਪਰ ਸਵਾਲ ਹੈ ਕਿ ਇਸ ਨਾਜ਼ੁਕ ਵਕਤ ਤੇ ਕੀ ਕੀਤਾ ਜਾਵੇ?
ਇਸ ਵਕਤ ਅੱਬੂ, ਹਾਂ ਅੱਬੂ, ਮੇਰੇ ਖਿਆਲ ਮੁਤਾਬਿਕ ਨਾ ਤੁਹਾਨੂੰ ਇੱਕ ਵਾਰ ਗੁਰੂ ਨਾਲ ਮੁਲਾਕਾਤ ਕਰ ਲੈਣੀ ਚਾਹੀਦੀ ਹੈ।
ਮੁਲਾਕਾਤ? ਠੀਕ ਹੈ। ਹਾਂ, ਪਰ ਬੇਟਾ, ਇੱਕ ਰਾਜ਼ ਦੀ ਗੱਲ ਹੈ, ਇਸ ਨੂੰ ਰਾਜ਼ ਹੀ ਰੱਖੀਂ।
ਓਹੋ ਅੱਬੂ, ਮੈਂ ਤੁਹਾਨੂੰ ਬੇਇੰਤਹਾ ਮੁਹੱਬਤ ਕਰਦੀ ਹਾਂ, ਤੁਸੀਂ ਬਿਲਕੁਲ ਬੇਫਿਕਰ ਹੋ ਜਾਓ। ਅੰਮੀ ਗਰਮ ਪਾਣੀ ਲੈ ਕੇ ਨਹੀਂ ਆਏ, ਲੱਗਦਾ ਕਿਸੇ ਕੰਮ 'ਚ ਮਸਰੂਫ ਹੋ ਗਏ ਹੋਣੇ। ਤੁਸੀਂ ਤਸ਼ਰੀਫ ਰੱਖੋ, ਮੈਂ ਪਾਣੀ ਲੈ ਕੇ ਆਨੀ ਆਂ। ਬੈਠੋ ਅੱਬਾ ਹਜ਼ੂਰ, ਬੈਠੋ।
ਮਾਰਾ ਕਿੱਸਾ ਸਾਇਆ ਆਇਦ ਬਜ਼ੇਰ, ਪਰੋ ਦਸਤ ਦਾਦ ਨਾ ਜ਼ਾਗੇ ਦਲੇਰ। ਖੁਸ਼ ਸ਼ਾਹ ਸ਼ਾਹਾਨ ਔਰੰਗਜ਼ੇਬ ਕਿ ਚਾਲਾਕ ਦਸਤੂਰ ਚਾਬੁਕ ਰਕੀਬ। ਨਾ ਈਮਾਂ ਪ੍ਰਸਤੀ, ਨਾ ਓਜ਼ਾਈਂਦੀ, ਨਾ ਸਾਹਿਬ ਸ਼ਨਾਸੀ, ਨਾ ਮੁਹੰਮਦ ਯਕੀਨ।
ਅੱਬੂ, ਅੱਬੂ, ਬੈਠੋ ਅੱਬੂ, ਬੈਠੋ। ਹਕੀਮ ਸਾਹਿਬ ਕਹਿ ਰਹੇ ਸੀ ਕਿ ਤੁਸੀਂ ਇੱਕ ਵਾਰੀ ਸ਼ਫਾ ਲੈ ਲਓਗੇ ਨਾ, ਤੁਹਾਨੂੰ ਆਰਾਮ ਆ ਜਾਏਗਾ। ਬੈਠੋ ਅੱਬਾ ਹਜ਼ੂਰ, ਬੈਠੋ।
ਹਾਂ।
ਹੈਲੋ ਅੱਬੂ।
ਹੈਲੋ।
ਮੇਰੇ ਤੇ ਯਕੀਨ ਕਰੋ ਅੱਬੂ।
ਬੇਟੀ ਜ਼ੀਨਤ।
ਬਾਈ, ਸਵੇਰ ਮੈਂ ਤੈਨੂੰ ਠਹਿਰ ਕੇ ਕਰਦਾ
ਮੈਂ ਤੈਨੂੰ ਇੰਤਹਾ ਬੇਇੰਤਹਾ ਮੁਹੱਬਤ ਕਰਦਾ।
ਠਹਿਰ ਕੇ ਕਰਦਾ ਹਾਂ।
ਤੂੰ ਕਦੇ ਵੀ ਮੇਰੀ ਜ਼ਿੰਦਗੀ 'ਚ ਕਦੇ ਮੇਰੇ ਨਾਲ ਗੁੱਸੇ ਨਾ ਹੋਈਂ।
ਨਹੀਂ ਨਹੀਂ ਅੱਬੂ, ਮੈਂ ਤਾਂ ਤੁਹਾਡੀ ਖੈਰ ਖਵਾਹ ਹਾਂ।
ਬੇਟਾ, ਮੈਂ ਬਹੁਤ ਡਰ ਰਿਹਾ ਸਾਂ ਇਹ ਗੱਲ ਦੱਸਣ ਤੋਂ, ਕਿਤੇ ਮੈਂ ਆਪਣੀ ਬੇਟੀ ਦੀਆਂ ਨਜ਼ਰਾਂ 'ਚ ਨਾ ਡਿੱਗ ਜਾਵਾਂ।
ਨਹੀਂ ਨਹੀਂ ਅੱਬੂ, ਇੰਜ ਕਿਵੇਂ ਹੋ ਸਕਦਾ ਹੈ? ਹਰ ਇਨਸਾਨ ਦੇ ਅੰਦਰ ਖੂਬੀਆਂ ਦੇ ਨਾਲ ਨਾਲ ਖਾਮੀਆਂ ਵੀ ਹੁੰਦੀਆਂ ਨੇ। ਤੁਸੀਂ ਬੇਬਾਕ ਹੋ ਕੇ ਮੈਨੂੰ ਦੱਸੋ।
ਬੇਟਾ, ਜਦੋਂ ਦਾ ਮੈਂ ਜ਼ਫ਼ਰਨਾਮਾ ਪੜ੍ਹਿਆ ਹੈ ਨਾ, ਮੈਨੂੰ ਇੱਕ ਗੱਲ ਦਾ ਪੱਕਾ ਯਕੀਨ ਹੋ ਚੁੱਕਿਆ ਹੈ ਕਿ ਤਲਵਾਰ ਦੇ ਸਾਹਮਣੇ ਕਲਮ ਦੀ ਤਾਕਤ ਬਹੁਤ ਵੱਡੀ ਹੈ। ਬੇਟਾ, ਪੀਰ ਹਿੰਦ ਗੋਬਿੰਦ ਦੀ ਕਲਮ ਦੇ ਅੱਗੇ ਮੁਹੰਮਦ ਜ਼ਹੀਰੁੱਦੀਨ ਔਰੰਗਜ਼ੇਬ ਆਲਮਗੀਰ ਦੀ ਤਲਵਾਰ ਹਾਰ ਗਈ। ਬੇਟਾ, ਉਹ ਜਿੱਤ ਗਿਆ ਤੇ ਮੈਂ ਹਾਰ।
ਪਰ ਅੱਬੂ, ਇਸ ਤਰ੍ਹਾਂ ਦਾ ਉਸ ਜ਼ਫ਼ਰਨਾਮੇ ਦੇ ਅੰਦਰ ਕੀ ਲਿਖਿਆ ਸੀ ਜਿਸ ਨੂੰ ਪੜ੍ਹ ਕੇ ਹਿੰਦੁਸਤਾਨ ਦਾ ਇੰਨਾ ਵੱਡਾ ਬਾਦਸ਼ਾਹ ਹਿੱਲ ਗਿਆ?
ਬੇਟਾ, ਉਹ ਲਿਖਦਾ ਹੈ, "من کشته‌ام گویند بت پرست که آن بت پرست و من بت شکست۔" ਜ਼ਫ਼ਰਨਾਮੇ ਤੋਂ ਬਾਅਦ ਬੇਟਾ ਮੈਨੂੰ ਪਤਾ ਲੱਗਿਆ ਕਿ ਮੇਰੇ ਤੇ ਪੀਰ ਹਿੰਦ ਦੇ ਵਿੱਚ ਇੱਕ ਹੀ ਚੀਜ਼ ਮੱਦੇ ਮੁਕਾਬਲ ਹੈ। ਬੇਟਾ, ਉਹ ਵੀ ਬੁੱਤ ਸ਼ਿਕਨ ਹੈ ਤੇ ਮੈਂ ਵੀ ਬੁੱਤ ਸ਼ਿਕਨ ਹਾਂ। ਉਹ ਅੱਗੇ ਚੱਲ ਕੇ ਲਿਖਦਾ ਹੈ, "ਚੇ ਕਸਮਾਂ ਕੁਰਾਨ ਮਨ ਕੁਨਮ ਐਤਬਾਰ, ਵਰਗਨਾ ਤੂੰ ਗੋਈ ਮਨ ਈ ره ਚੇ ਕਾਰ।" ਪਰ ਬੇਟਾ, ਵਜ਼ੀਰ ਖਾਨ ਨੇ ਤਾਂ ਕੁਰਾਨ ਸ਼ਰੀਫ ਦੀਆਂ ਜ਼ਿਲਦਾਂ ਦੇ ਪਿੱਛੇ ਸਾਡੀਆਂ ਲਿਖੀਆਂ ਕਸਮਾਂ ਦੀ ਕੋਈ ਪਰਵਾਹ ਹੀ ਨਹੀਂ ਕੀਤੀ। ਉਹ ਇੰਨਾ ਆਪ ਹੁਦਰਾ ਹੋ ਗਿਆ। ਅਤੇ ਦੂਸਰੇ ਪਾਸੇ ਉਹ ਪਾਜ਼ੀ ਪਹਾੜੀ ਹਿੰਦੂ ਰਾਜੇ
ਤੇ ਵਜ਼ੀਰ ਖਾਨ ਦਾ ਰੋਲ ਕੀਤਾ ਤੇ ਸਾਡੇ ਕੈਲੀਫੋਰਨੀਆ ਦੇ ਆਰਗੇਨਾਈਜ਼ਰ ਵਜ਼ੀਰ ਖਾਨ।
ਇੰਨੀ ਛੇਤੀ ਉਧਰ ਨੂੰ ਨੱਠ ਪੈਂਦੇ ਆ, ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਲਓ, ਜਸਬੀਰ ਸਿੰਘ ਜੀ ਬਾਅਦ ਦੇ ਵਿੱਚ ਸਾਰੇ ਗਰੁੱਪ ਨੂੰ ਇੰਟਰੋਡਿਊਸ ਕਰਾਉਣਗੇ ਆਪਣੇ ਨੂੰ। ਮਾਲਵਾ ਸੱਭਿਆਚਾਰ ਗਰੁੱਪ ਹੈ ਤੇ ਉਸ ਤੋਂ ਬਾਅਦ ਇਹ ਸਾਡੇ ਦਾ, ਤੁਹਾਡਾ ਸਾਰਿਆਂ ਦਾ ਧੰਨਵਾਦ, ਬਹੁਤ ਮਿਹਰਬਾਨੀ। ਕੱਲ੍ਹ ਨੂੰ ਇਹੀ ਨਾਟਕ ਜਲੰਧਰ ਦੇ ਦੇਸ਼ ਭਗਤ ਹਾਲ 'ਚ ਖੇਡਿਆ ਜਾਣਾ। Thank you. ਸਾਰਿਆਂ ਤੋਂ ਪਹਿਲਾਂ ਤਾਂ ਮੈਂ
ਠੀਕ ਹੈ। ਰੇਹਾ ਸਾਹਿਬ, ਤੁਸੀਂ ਅੱਗੇ ਨੂੰ ਆਵੋ। ਹਾਂ, ਚਲੋ, ਠੀਕ ਹੈ।
ਬੂਟਾ ਸਿੰਘ ਜੀ।